ਮੁਕੇਰੀਆਂ ਦੇ ਬਲਾਕ ਹਾਜੀਪੁਰ ਅਧੀਨ ਪੈਂਦੇ ਪਿੰਡ ਸੀਪਰੀਆਂ ਵਿਖੇ ਸੰਵਿਧਾਨ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਪ੍ਰੋਗਰਾਮ ਦਲਿਤ ਸੁਰੱਖਿਆ ਸੈਨਾ ਪੰਜਾਬ ਯੂਥ ਵਿੰਗ ਦੇ ਚੇਅਰਮੈਨ ਰਛਪਾਲ ਸਿੰਘ ਦੀ ਅਗਵਾਈ ਵਿੱਚ ਕਰਵਾਇਆ ਗਿਆ, ਜਿਸ ਵਿੱਚ ਹਲਕਾ ਦਸੂਹਾ ਦੇ ਵਿਧਾਇਕ ਐਡਵੋਕੇਟ ਕਰਮਵੀਰ ਸਿੰਘ ਘੁੰਮਣ ਹੋਰਾਂ ਮੁੱਖ ਮਹਿਮਾਨ ਅਤੇ ਦਲਿਤ ਸੁਰੱਖਿਆ ਸੈਨਾ ਦੇ ਮੁੱਖ ਸੰਚਾਲਕ ਜ਼ਿਲ੍ਹਾ ਸਿੰਘ, ਰਾਸ਼ਟਰੀ ਚੇਅਰਮੈਨ ਲਵ ਮੱਟੂ, ਰਾਸ਼ਟਰੀ ਪ੍ਰਧਾਨ ਰਾਹੁਲ ਮਲਿਕ, ਪੰਜਾਬ ਬਾਲਮੀਕ ਮਹਾਸਭਾ ਦੇ ਸੂਬਾ ਪ੍ਰਧਾਨ ਪੰਕਜਪਾਲ ਬਾਲਮੀਕੀ ਅਤੇ ਹੋਰ ਪਤਵੰਤਿਆਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਪ੍ਰੋਗਰਾਮ ਦੀ ਆਰੰਭਤਾ ਪ੍ਰਬੰਧਕਾਂ, ਮਹਿਮਾਨਾਂ ਅਤੇ ਪਿੰਡ ਵਾਸੀਆਂ ਵੱਲੋਂ ਬਾਬਾ ਸਾਹਿਬ ਜੀ ਨੂੰ ਸ਼ਰਧਾ ਪੂਰਵਕ ਨਮਨ ਕਰਨ ਉਪਰੰਤ ਹੋਈ। ਵੱਖ-ਵੱਖ ਬੁਲਾਰਿਆਂ ਵੱਲੋਂ ਬਾਬਾ ਸਾਹਿਬ ਜੀ ਦੇ ਕ੍ਰਾਂਤੀਕਾਰੀ ਜੀਵਨ ਫਲਸਫੇ ਬਾਰੇ ਇਕੱਤਰਤਾ ਨੂੰ ਜਾਣੂ ਕਰਵਾਉਂਦਿਆਂ ਨਮਨ ਕੀਤਾ। ਬੱਚਿਆਂ ਵੱਲੋਂ ਬਾਬਾ ਸਾਹਿਬ ਜੀ ਦੇ ਜੀਵਨ ਤੇ ਝਾਤ ਪਾਉਂਦੀਆਂ ਕਵਿਤਾਵਾਂ ਪੇਸ਼ ਕੀਤੀਆਂ। ਇਸ ਮੌਕੇ ਹਾਜ਼ਰੀਨ ਵੱਲੋਂ ਬਾਬਾ ਸਾਹਿਬ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਮੌਕੇ ਕੇਕ ਕੱਟ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ। ਇਸ ਮੌਕੇ ਦਲਿਤ ਸੁਰੱਖਿਆ ਸੈਨਾ ਦੇ ਯੂਥ ਵਿੰਗ ਚੇਅਰਮੈਨ ਰਛਪਾਲ ਸਿੰਘ ਅਤੇ ਮਹਿਮਾਨਾਂ ਵੱਲੋਂ ਵਿੱਦਿਆ ਅਤੇ ਵੱਖ-ਵੱਖ ਖੇਤਰ ਵਿੱਚ ਨਾਮਨਾ ਖੱਟਣ ਵਾਲੇ ਲੜਕੇ ਲੜਕੀਆਂ ਨੂੰ ਸਨਮਾਨਿਤ ਕਰ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਪ੍ਰਬੰਧਕਾਂ ਵੱਲੋਂ ਸਮੂਹ ਮਹਿਮਾਨਾਂ ਦਾ ਸਨਮਾਨ ਕੀਤਾ ਗਿਆ ਅਤੇ ਸਮੁੱਚੇ ਜਗਤ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਦਿੰਦੇ ਹੋਏ ਬਾਬਾ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਜਨ ਜਨ ਤੱਕ ਪਹੁੰਚਾਉਣ ਦਾ ਸੁਨੇਹਾ ਦਿੱਤਾ। ਇਸ ਮੌਕੇ ਸੂਬੇਦਾਰ ਮੇਜਰ ਸੋਮਰਾਜ, ਵਿਕਰਮ ਸਿੰਘ ਫੌਜੀ, ਸੁਸ਼ੀਲ ਰਾਣਾ, ਸਾਹਿਲ ਸ਼ਰਮਾ ਅੰਮ੍ਰਿਤਸਰ, ਏਐਸਆਈ ਨਰਿੰਦਰਪਾਲ ਸਿੰਘ, ਮਾਸਟਰ ਹਰਜਿੰਦਰ ਸਿੰਘ ਡਾਲੋਵਾਲ, ਪ੍ਰਵੀਨ ਪਾਟੀਆ ਧਰਮਪੁਰ, ਕੈਪਟਨ ਗੁਰਮੇਲ ਸਿੰਘ ਅਤੇ ਆਪਣੀਆਂ ਵਧੀਆ ਸੇਵਾਵਾਂ ਪ੍ਰਦਾਨ ਕਰਨ ਵਾਲੇ ਨਾਮੀ ਬ੍ਰਾਂਡ ਡਾਕਟਰ ਡਿਊਜ਼ ਪੀਜ਼ਾ ਅਤੇ ਕੈਫੇ ਦੀ ਸਮੂਹ ਟੀਮ ਵੱਲੋਂ ਵਿਸ਼ੇਸ਼ ਸੇਵਾ ਨਿਭਾਈ ਗਈ। News Charda Punjab ਲਈ ਧਰਮਚੰਦ, ਮੁਕੇਰੀਆਂ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਸੰਵਿਧਾਨ ਜੀ। ਜਿੱਦਾਂ ਕਿ ਅੱਜ ਤੁਹਾਨੂੰ ਪਤਾ ਵਾ ਕਿ ਸਿਪਰੀਆ ਪਿੰਡ ਦੇ ਵਿੱਚ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਸਾਡੇ ਦਲਿਤ ਸੁਰੱਖਿਆ ਸੈਨਾ ਦੇ ਯੂਥ ਪਰ ਚੇਅਰਮੈਨ ਰਛਪਾਲ ਸਿੰਘ ਜੀ ਵੱਲੋਂ ਆਪਣੇ ਪਿੰਡ ਦੇ ਵਿੱਚ ਇੱਕ ਸੌ ਚੌਂਤੀਵਾਂ ਜਨਮ ਦਿਨ ਬਾਬਾ ਸਾਹਿਬ ਦਾ ਮਨਾਇਆ ਗਿਆ ਵਾ। ਉਹ ਸਾਰੇ ਹੀ ਸਾਥੀਆਂ ਨੂੰ ਨਾਲ ਲੈ ਕੇ ਸਾਰੀ ਟੀਮ ਨੂੰ ਸੰਘ ਦੇ ਤੌਰ ਤੇ ਮਨਾਇਆ ਗਿਆ। ਮੈਂ ਵਧਾਈ ਦੇ ਪਾਤਰ ਆ ਰਛਪਾਲ ਸਿੰਘ ਜੀ, ਉਹਨਾਂ ਦੀ ਟੀਮ। ਤੇ ਜਿੱਦਾਂ ਕਿ ਤੁਹਾਨੂੰ ਪਤਾ ਵਾ ਕਿ ਛੋਟੇ ਛੋਟੇ ਬੱਚਿਆਂ ਨੂੰ ਜਿਹੜੇ ਵਧੀਆ ਐਜੂਕੇਸ਼ਨ ਤੇ ਆਏ ਆ, ਬਾਬਾ ਸਾਹਿਬ ਦੇ ਸੋਚ ਨੂੰ ਪਹਿਰਾ ਦਿੰਦੇ ਆ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਤੇ ਇੱਥੇ ਪਹੁੰਚੇ ਐਮਐਲਏ ਸਾਹਿਬ, ਜਿੰਨੇ ਵੀ ਇੱਥੇ ਸਾਥੀ ਪਹੁੰਚੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਾਰੇ ਸਾਥੀਆਂ ਨੂੰ ਮੈਸੇਜ ਆ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੂੰ ਪੜ੍ਹੋ, ਉਹਨਾਂ ਦੇ ਸੰਵਿਧਾਨ ਨੂੰ ਪੜ੍ਹੋ। ਉਹਨਾਂ ਦੇ ਸੰਵਿਧਾਨ ਨੂੰ ਪੜ੍ਹ ਕੇ ਹੀ ਤੁਹਾਨੂੰ ਸਮਝ ਆਊਗੀ ਕਿ
ਜੈ ਭੀਮ। ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਇੱਕ ਸੌ ਚੌਂਤੀਵਾਂ ਜਿਹੜਾ ਜਨਮ ਦਿਹਾੜਾ ਮਨਾਇਆ ਗਿਆ ਵਾ ਸਾਡੇ ਯੂਥ ਪ੍ਰਧਾਨ ਰਛਪਾਲ ਜੀ ਵੱਲੋਂ। ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਸਮਾਜ ਨੂੰ ਵੀ ਐਜੂਕੇਸ਼ਨ ਜਿਹੜਾ ਸਭ ਤੋਂ ਵੱਡਾ ਮਾਧਿਅਮ ਹੈ, ਤਰੱਕੀ ਦਾ ਰਾਹ ਵਾ, ਔਰ ਐਜੂਕੇਸ਼ਨ ਦੇ ਵਿੱਚ ਸਾਰੇ ਸਮਾਜ ਨੂੰ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਚੰਗੀ ਐਜੂਕੇਸ਼ਨ ਲਾ ਕੇ ਚੰਗੇ ਅ, ਅਫਸਰ ਬਣ ਸਕਣ, ਆਈਏਐਸ, ਪੀਪੀਐਸ, ਆਈਪੀਐਸ ਬਣ ਸਕਣ ਔਰ ਸਮਾਜ ਦਾ ਭਲਾ ਕਰ ਸਕਣ।
ਜੈ ਭੀਮ, ਜੈ ਭਾਰਤ। ਅੱਜ ਇੱਕ ਸੌ ਚੌਂਤੀਵਾਂ ਜਨਮ ਦਿਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਪਿੰਡ ਸੀਪਰੀਆਂ ਵਿਖੇ ਮਨਾਇਆ ਗਿਆ, ਜਿੱਥੇ ਦਲਿਤ ਸੁਰੱਖਿਆ ਸੈਨਾ ਦੇ ਮੁੱਖ-ਮੁੱਖ ਸਥਾਨਾਂ ਤੋਂ ਆਏ ਹੋਏ ਮਹਿਮਾਨਾਂ ਦਾ ਮੈਂ ਦਿਲੋਂ ਸਵਾਗਤ ਕਰਦਾ ਹਾਂ ਤੇ ਸਾਡੇ ਹਲਕਾ ਵਿਧਾਇਕ ਐਡਵੋਕੇਟ ਕਰਮਵੀਰ ਘੁੰਮਣ ਜੀ ਵੀ ਇੱਥੇ ਪਹੁੰਚੇ ਸੀ। ਮੈਂ ਉਹਨਾਂ ਦੀ ਵੀ ਦਿਲ ਦੀ ਗਹਿਰਾਈਆਂ ਤੋਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ। ਅੱਜ ਸਾਡੇ ਸਮਾਜ ਨੂੰ ਲੋੜ ਹੈ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਦੱਸੇ ਹੋਏ ਰਾਹ ਤੇ ਚੱਲਣ ਦੀ, ਔਰ ਮੈਂ ਆਸ਼ਾ ਕਰਦਾ ਹਾਂ ਜੋ ਅੱਜ ਦਾ ਅਸੀਂ ਪ੍ਰੋਗਰਾਮ ਰੱਖਿਆ ਹੈ, ਉਸ ਤੋਂ ਸਾਡੇ ਲੋਕਾਂ ਨੂੰ ਕੁਛ ਨਾ ਕੁਛ ਸੂਝ ਮਿਲੀ ਹੋਏਗੀ। ਅੱਜ ਦੇ ਪ੍ਰੋਗਰਾਮ ਵਿੱਚ ਜਿਨ੍ਹਾਂ ਬੱਚਿਆਂ ਦੇ ਅੱਸੀ ਪਰਸੈਂਟ ਤੋਂ ਉੱਪਰ ਨੰਬਰ ਹੈਗੇ ਆ, ਚਾਹੇ ਉਹਨਾਂ ਨੇ ਪੰਜਵੀਂ, ਅੱਠਵੀਂ, ਦਸਵੀਂ, ਪਲੱਸ ਟੂ ਕੀਤੀ ਹੋਈ ਹੈ ਜਾਂ ਇਸ ਤੋਂ ਉੱਪਰ ਦੀ ਕਕਸ਼ਾ ਦੀ ਅ, ਅ, ਆਪਣੀ ਕਲਾਸ ਪਾਸ ਕੀਤੀ ਹੋਈ ਹੈ, ਉਹਨਾਂ ਨੂੰ ਅਸੀਂ ਅੱਜ ਬੁਲਾ ਕੇ ਇੱਥੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਹੈਗਾ। ਔਰ ਅਸੀਂ ਉਮੀਦ ਕਰਦੇ ਹਾਂ ਵੀ ਇਹਨਾਂ ਵੱਲ ਦੇਖ ਕੇ ਹੋਰ ਵੀ ਬੱਚੇ ਉਤਸ਼ਾਹਿਤ ਹੋਣਗੇ ਔਰ ਆਪਣੀ ਪੜ੍ਹਾਈ ਨੂੰ ਵਧੀਆ ਤਰੀਕੇ ਨਾਲ ਕਰਨਗੇ ਔਰ ਆਪਣੇ ਦੇਸ਼ ਦਾ, ਆਪਣੇ ਪਿੰਡ ਦਾ ਔਰ ਆਪਣੇ ਮਾਪੇ ਦਾ ਨਾਮ ਰੋਸ਼ਨ ਕਰਨਗੇ। ਜੈ ਭੀਮ, ਜੈ ਭਾਰਤ।
ਅੱਜ ਮੇਰੇ ਹਲਕੇ ਦੇ ਪਿੰਡ ਸੀਪਰੀਆਂ ਵਿਖੇ ਦਲਿਤ ਸੁਰੱਖਿਆ ਸੈਨਾ ਵੱਲੋਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜੋ ਜਨਮ ਦਿਹਾੜਾ ਮਨਾਇਆ ਗਿਆ ਹੈ ਔਰ ਜਿੱਥੇ ਵੱਖ-ਵੱਖ ਲੀਡਰ ਸਾਹਿਬਾਨ ਇੱਥੇ ਆ ਕੇ ਉਹਨਾਂ ਨੂੰ ਜਨਮ ਦਿਨ ਦੀ ਵਧਾਈ ਦਿੱਤੀ ਹੈ। ਮੈਂ ਧੰਨਵਾਦ ਕਰਦਾ ਮੇਰੇ ਵੀਰ ਰਛਪਾਲ ਜੀ ਔਰ ਉਹਨਾਂ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਜਿਹੜਾ ਅ, ਕੀਤਾ ਹੈ। ਔਰ ਮੈਂ ਵੀ ਆਪਣੇ ਵੱਲੋਂ ਵੀ ਬਹੁਤ-ਬਹੁਤ ਜਿਹੜੀਆਂ ਵਧਾਈਆਂ ਬਾਬਾ ਸਾਹਿਬ ਜੀ ਦੇ ਜਨਮ ਦਿਨ ਦੇ ਉੱਤੇ ਅ, ਸਾਰਿਆਂ ਨੂੰ ਦਿੰਦਾ ਔਰ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਸਾਨੂੰ ਸਾਰਿਆਂ ਨੂੰ ਬਾਬਾ ਜੀ ਦੇ ਜਿਹੜੇ ਰਸਤੇ ਰਸਤੇ ਦਿਖਾਏ, ਉਹਨਾਂ ਤੇ ਚੱਲ ਚੱਲਣ ਦੀ ਬੁੱਧੀ ਔਰ ਤਾਕਤ ਸਾਨੂੰ ਬਖਸ਼ੇ ਔਰ ਬਹੁਤ ਕੁਝ ਦਿੱਤਾ ਹੈ ਬਾਬਾ ਸਾਹਿਬ ਨੇ ਸਾਨੂੰ, ਉਹ ਅਸੀਂ ਸਦਾ ਰਿਣੀ ਹਾਂ ਉਹਨਾਂ ਦੇ ਔਰ ਬਹੁਤ ਬਹੁਤ ਮੈਂ ਆਪਣੇ ਵੱਲੋਂ ਵਧਾਈਆਂ ਦਿੰਦਾ।
ਜੈ ਭੀਮ ਸਾਰਿਆਂ ਨੂੰ। ਸਾਡਾ ਸੰਗਠਨ ਪੰਜਾਬ ਵਾਲਮੀਕ ਮਹਾਸਭਾ ਵੱਲੋਂ ਅਸੀਂ ਅੱਜ ਜਿਹੜੇ ਆ ਸਪਰੀਆ ਪਿੰਡ ਪਹੁੰਚੇ ਆ, ਜਿਹੜਾ ਦਲਿਤ ਸੁਰੱਖਿਆ ਸੈਨਾ ਵੱਲੋਂ ਪ੍ਰੋਗਰਾਮ ਕਰਾਇਆ ਗਿਆ। ਬਾਬਾ ਸਾਹਿਬ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਵਸ ਮਨਾਇਆ ਗਿਆ ਅ, ਸਾਡੇ ਅ, ਜਿਹੜੇ ਯੂਥ ਦੇ ਪ੍ਰਧਾਨ ਆ ਰਛਪਾਲ ਜੀ ਵੱਲੋਂ। ਮੈਂ ਉਹਨਾਂ ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ ਵਾਂ, ਕਿਉਂਕਿ ਇਹੋ ਜਿਹੇ ਪ੍ਰੋਗਰਾਮ ਹਰ ਜਗ੍ਹਾ ਹਰ ਪਿੰਡ ਵਿੱਚ ਹੋਣੇ ਚਾਹੀਦੇ ਆ। ਬਾਬਾ ਸਾਹਿਬ ਬਾਰੇ ਹਰੇਕ ਬੱਚੇ ਨੂੰ ਪਤਾ ਹੋਣਾ ਚਾਹੀਦਾ ਵਾ, ਕਿਉਂਕਿ ਬਾਬਾ ਸਾਹਿਬ ਹੀ ਇੱਕ ਇਹੋ ਜਿਹੀ ਸਾਡੇ ਅ, ਰਹਿਬਰ ਆ ਜਿਨ੍ਹਾਂ ਨੂੰ ਅਸੀਂ ਸੋਚ ਕੇ, ਪੜ੍ਹ ਕੇ, ਸਮਝ ਕੇ ਆਪਣੀ ਤਰੱਕੀ ਦੇ ਰਾਹ ਵੱਲ ਪੈ ਸਕਦੇ ਆ ਔਰ ਦੇਸ਼ ਦੇ ਵਿੱਚ ਭਲਾਈ ਦੇ ਕੰਮ ਕਰ ਸਕਦੇ ਆ ਤੇ ਦੇਸ਼ ਨੂੰ ਅੱਗੇ ਲਿਜਾਣ ਵਿੱਚ ਆਪਣਾ ਯੋਗਦਾਨ ਪਾ ਸਕਦੇ ਆ।
ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਬਾਬਾ ਸਾਹਿਬ ਦਾ ਜਿਹੜਾ ਰਛਪਾਲ ਸਿੰਘ ਸਾਡਾ ਯੂਥ ਜ਼ਿਲ੍ਹਾ ਚੇਅਰਮੈਨ, ਅ, ਪੰਜਾਬ ਚੇਅਰਮੈਨ, ਔਰ ਅੱਜ ਜਿਹੜਾ ਇਹ ਪ੍ਰੋਗਰਾਮ ਬੜਾ ਧੂਮ-ਧਾਮ ਦੇ ਨਾਲ ਬਾਬਾ ਸਾਹਿਬ ਦਾ ਜਨਮ ਦਿਨ ਇੱਕ ਸੌ ਚੌਂਤੀਵਾਂ ਮਨਾਇਆ ਗਿਆ। ਉਹ ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ ਵੱਲੋਂ ਮਨਾਇਆ ਗਿਆ ਤੇ ਇਹ ਅੱਜ ਜਿਹੜੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ, ਜਿਸ ਤਰ੍ਹਾਂ ਰੋਪੜ ਕੀਤਾ ਜਾਂਦਾ ਹੈ, ਅੰਮ੍ਰਿਤਸਰ ਕੀਤਾ ਜਾਂਦਾ ਹੈ, ਸਾਡੇ ਚੇਅਰਮੈਨ ਸਾਹਿਬ ਵੱਲੋਂ ਲੰਮਟੂ ਰਾਵਲ ਮਲਕ ਜੀ ਅਧਿਅਕਸ਼, ਰਾਸ਼ਟਰੀ ਪ੍ਰਧਾਨ, ਮੈਂ ਮੁੱਖ ਸੰਚਾਲਕ, ਸਾਡੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾਂਦਾ। ਮੈਂ ਤਾਂ ਜ਼ਿਆਦਾ ਨਹੀਂ ਕੁਝ ਕਹਿੰਦਾ ਹੋਇਆ, ਮੈਂ ਇਹ ਕਹੂੰਗਾ ਕਿ ਬਾਬਾ ਸਾਹਿਬ ਦੇ ਨਾਅਰੇ ਲਾਉਣ ਦੇ ਬਜਾਏ ਬਾਬਾ ਸਾਹਿਬ ਨੂੰ ਫੋਲੋ ਕਰਨ ਦੀ ਲੋੜ ਹੈ, ਬਾਬਾ ਸਾਹਿਬ ਨੂੰ ਪੜ੍ਹਨ ਦੀ ਲੋੜ ਹੈ ਤੇ ਬਾਬਾ ਸਾਹਿਬ ਨੂੰ ਜਦੋਂ ਪੜ੍ਹ ਗਏ ਤੇ ਫੋਲੋ ਕਰ ਗਏ ਤੇ ਸਾਨੂੰ ਨਾਅਰੇ ਲਾਉਣ ਦੀ ਤੇ ਧਰਨੇ ਲਾਉਣ ਦੀ ਲੋੜ ਨਹੀਂ ਪਏਗੀ। ਇਹਨਾਂ ਸ਼ਬਦਾਂ ਨਾਲ ਹੀ ਜੈ ਭੀਮ, ਜੈ ਭਾਰਤ।